ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ ਤੇ ਦਹੀਂ ਦੀ ਸਬਜ਼ੀ ਬਣਾਵਾਂਗੇ ਆਪਾਂ, ਬਹੁਤ ਵਧੀਆ ਬਣਾਵਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜੋ ਤੇਲ ਗਰਮ ਹੋ ਗਿਆ ਫਿਰ ਆਪਾਂ ਜੀਰਾ ਪਾਵਾਂਗੇ। ਹੁਣ ਆਪਣਾ ਤੇਲ ਗਰਮ ਹੋ ਗਿਆ ਤੇ ਆਪਾਂ ਆਹ ਜੀਰਾ ਪਾਵਾਂਗੇ। ਤੇ ਤੁਸੀਂ ਕਿਹਾ ਸੀਗਾ ਨਾ ਵੀ ਲੱਕੜ ਦੀ ਕੜਛੀ ਵਰਤਿਆ ਕਰੋ, ਤੇ ਚੁੱਲ੍ਹੇ ਤੇ ਠੀਕ ਨਹੀਂ ਆਉਂਦੀ ਲੱਕੜ ਦੀ ਕੜਛੀ, ਮੱਚ ਵੀ ਸਕਦੀ ਹੈ, ਸੇਕ ਜ਼ਿਆਦਾ ਲੱਗ ਜਾਂਦਾ ਆ, ਤੇ ਫਿਰ ਸਟੀਲ ਦੀ ਵਰਤਦੇ ਆ ਚੁੱਲ੍ਹੇ ਤੇ। ਹੁਣ ਆਪਾਂ ਰਾਈ ਪਾਵਾਂਗੇ। ਗੰਢਾ ਤੇ ਹਰੀ ਮਿਰਚ ਆਪਾਂ ਕੱਟ ਕੇ ਰੱਖ ਲਏ ਤੇ ਹੁਣ ਆਪਾਂ ਗੰਢਾ ਹਰੀ ਮਿਰਚ ਪਾਵਾਂਗੇ। ਜਦੋਂ ਗੰਢਾ ਹਰੀ ਮਿਰਚ ਭੁੱਜ ਗਏ ਤੇ ਆਪਾਂ ਲੂਣ ਮਿਰਚ ਪਾਵਾਂਗੇ। ਲਓ, ਆਪਣਾ ਗੰਢਾ ਮਿਰਚ ਭੁੱਜ ਗਏ ਆ ਤੇ ਆਪਾਂ ਹੁਣ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਗਰਮ ਮਸਾਲਾ, ਥੋੜੀ ਜਿਹੀ ਹਲਦੀ ਪਾਵਾਂਗੇ। ਥੋੜਾ ਜਿਹਾ ਪਾਣੀ ਪਾਵਾਂਗੇ। ਆਲੂ ਆਪਾਂ ਧੋ ਕੇ ਰੱਖਿਆ, ਚੀਰ ਕੇ ਰੱਖਿਆ ਤੇ ਹੁਣ ਆਲੂ ਪਾਵਾਂਗੇ। ਹੁਣ ਆਪਾਂ ਉੱਤੋਂ ਢੱਕ ਦਿਆਂਗੇ। ਸਬਜ਼ੀ ਆਪਣੀ ਬਣੀ ਜਾਂਦੀ ਹੈ ਤੇ ਆਲੂ ਕੱਚੇ ਆ ਹਜੇ। ਚਾਰ ਪੰਜ ਮਿੰਟ ਲੱਗਣਗੇ, ਫਿਰ ਬਣ ਜੂਗੀ ਸਬਜ਼ੀ। ਸਬਜ਼ੀ ਆਪਣੀ ਬਣ ਗਈ, ਆਲੂ ਰਿੱਝ ਗਏ ਐ ਤੇ ਆਪਾਂ ਹੁਣ ਦਹੀਂ ਪਾਵਾਂਗੇ। ਬਸ ਆਪਾਂ ਇੱਕ ਮਿੰਟ ਸੇਕ ਲਵਾਵਾਂਗੇ, ਫਿਰ ਲਾਹ ਲਾਂਗੇ ਉੱਤੋਂ ਢੱਕ ਕੇ। ਹੁਣ ਆਪਾਂ ਸਬਜ਼ੀ ਲਾਵਾਂਗੇ, ਬਣ ਗਈ ਹੈ। ਕੌਲੀ ਚ ਪਾਵਾਂਗੇ। ਦਹੀਂ ਦੀ ਸਬਜ਼ੀ ਬਹੁਤ ਵਧੀਆ ਬਣੀ ਹੈ। ਕਿੱਡੀ ਵਧੀਆ ਬਣੀ ਹੈਗੀ। ਆਲੂ ਪਾ ਕੇ, ਦਹੀਂ ਦੀ ਸਬਜ਼ੀ, ਗੰਢੇ ਪਾ ਕੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।